ਵਾਰਡ ਨੰਬਰ ਤਰਤਾਲੀ ਦੇ ਵਿੱਚ ਸੀਮਾ ਰਾਣੀ ਸਾਡੇ ਕੈਂਡੀਡੇਟ ਹੈ ਔਰ ਵਾਰਡ ਦੇ ਵਿੱਚ ਸੋਮ ਪ੍ਰਕਾਸ਼ ਜੀ ਨੇ ਬਹੁਤ ਡਿਵੈਲਪਮੈਂਟ ਕਰਾਈ ਪਈ ਆ ਬਸੰਤ ਨਗਰ ਦੇ ਵਿੱਚ।
ਜੀ।
ਉਹ ਤੁਸੀਂ ਦੇਖਿਆ ਵੀ ਭਾਵੇਂ ਦੂਜੀਆਂ ਪਾਰਟੀਆਂ ਦੇ ਨਾਲ ਵੀ ਲੇਡੀਜ਼ ਤੁਰੀਆਂ ਆਈਆਂ, ਉਹਨਾਂ ਨੂੰ ਵੀ ਪਤਾ ਕਿ ਜੇ ਜੋ ਵਿਕਾਸ ਕੀਤਾ ਆ ਉਹ ਸੋਮ ਪ੍ਰਕਾਸ਼ ਜੀ ਨੇ ਕੀਤਾ ਆਪਣੇ ਟਾਈਮ ਤੇ। ਉਸ ਤੋਂ ਬਾਅਦ ਕਿਸੇ ਵੀ ਪਾਰਟੀ ਨੇ ਕੋਈ ਕੰਮ ਨਹੀਂ ਕੀਤਾ। ਇਹ ਤੁਸੀਂ ਮਹੱਲੇ ਵਾਲਿਆਂ ਨੂੰ ਵੀ ਪੁੱਛ ਸਕਦੇ ਕਿ ਕੋਈ ਡਿਵੈਲਪਮੈਂਟ ਉਸ ਤੋਂ ਬਾਅਦ ਹੋਈ ਹੈ, ਕੋਈ ਚੀਜ਼ ਨਵੀਂ ਆਈ ਹੈ ਇਹਨਾਂ ਦੇ?
ਜੀ।
ਬਲਕਿ ਜੇ ਲਾਈਟਾਂ ਬੰਦ ਆ ਤਾਂ ਬੰਦ ਪਈਆਂ, ਹਨੇਰੇ 'ਚ ਰਹਿ ਲੂਗੇ, ਪਰ ਕੰਮ ਕੋਈ ਨਹੀਂ ਹੁੰਦਾ ਹੈ।
ਕੀ ਉਮੀਦ ਕੀਤੀ ਜਾ ਸਕਦੀ ਹੈ ਆਉਣ ਵਾਲੇ ਸਮੇਂ 'ਚ ਜੇਕਰ ਜਿੱਤ ਹਾਸਲ ਹੁੰਦੀ ਹੈ ਤਾਂ ਫਿਰ?
ਸਰ ਜੀ ਸਰ ਕਰਨ ਕਰਨਗੇ, ਮੈਡਮ ਸਰ ਕਰ ਕਰਨਗੇ।
ਹਾਂ, ਇਹਨਾਂ ਤੇ ਸਾਡੀਆਂ ਆਸਾਂ ਆ, ਬਸ ਇਹਨਾਂ
ਬਸ ਇਹਨਾਂ ਤੇ ਹੀ ਆਸ ਆ ਜੀ। ਹਾਂਜੀ
ਕੁਛ ਕੋਈ ਕੁਛ ਹੋਰ ਸਮੱਸਿਆਵਾਂ ਵੀ ਹੈਗੀਆਂ ਜੀ ਕੁਛ?
ਤੇ ਜਾਂਦੇ ਆ।
ਹਾਂਜੀ ਹਾਂਜੀ ਮੇਨ ਇਹੀ ਪ੍ਰੋਬਲਮ ਆ ਬਸ।
ਤੁਸੀਂ ਆਂਟੀ ਕੁਛ ਹੋਰ ਕਹਿਣਾ ਚਾਹੁੰਦੇ ਹੋ?
ਹਾਂਜੀ, ਬਸ ਜੀ ਇਹ ਹੀ ਆ, ਤਾਰਾਂ ਚਕਾ ਦੇਣ ਸਾਡਾ ਉੱਥੇ, ਜੇ ਫਰਜ਼ ਕੀਤਾ ਦਾ ਕੋਈ ਜਾਂ ਜੇ ਘਰ ਬਣਵਾ ਦੇਣ ਕੋਈ, ਇੱਦਾਂ ਦਾ ਕਰ ਦੇਣ ਮਾੜਾ ਮੋਟਾ।
ਤੁਸੀਂ ਕੁਛ ਹੋਰ ਕਹਿਣਾ ਚਾਹੁੰਦੇ?
ਹਾਂ
ਵੀ ਅਸੀਂ ਇਹਨੂੰ ਦੇਖੀਏ, ਸਿਰਫ ਸਾਹਿਬ ਤੇ ਮੈਡਮ, ਕਿਸੇ ਦੇ ਦੁੱਖ ਸੁੱਖ ਦੇ ਵਿੱਚ ਕੋਈ ਸ਼ਾਮਲ ਨਹੀਂ ਹੋਇਆ।
ਤੁਸੀਂ ਇੱਥੇ ਕਿੰਨੇ ਚਿਰ ਤੋਂ ਰਹਿ ਰਹੇ
ਕਿਉਂ ਨਹੀਂ ਜੀ, ਮੈਂ ਤੇ ਆ ਸਾਡਾ ਮੋਹਲਾ ਮਹੱਲਾ ਹੈ ਜੀ,
ਨਾਲ ਗੋਬਿੰਦਪੁਰਾ
ਜੀ? ਜੀ
ਅਸੀਂ ਗੋਬਿੰਦਪੁਰਾ ਆ, ਅਸੀਂ ਤਾਂ ਤੀਹ ਸਾਲ ਤੋਂ ਪੈਂਤੀ ਸਾਲ ਤੋਂ ਉੱਥੇ ਰਹਿੰਦੇ ਆ।
ਜੀ
ਸਾਨੂੰ ਵੀ ਗੋਬਿੰਦਪੁਰੇ ਗੰਦ ਚੋਂ ਬਾਹਰ ਕੱਢਿਆ। ਸਾਡੇ ਤਾਂ ਘਰ ਕੋਈ ਪ੍ਰਾਹੁਣਾ ਨਹੀਂ ਸੀ ਆਉਂਦਾ ਹੁੰਦਾ, ਕਹਿੰਦੇ ਗੋਬਿੰਦਪੁਰੇ ਜਾਣਾ, ਗੰਦਪੁਰਾ ਆ।
ਜੀ।
ਅੱਜ ਉਸ ਨੂੰ ਸਵਰਗ ਬਣਾਇਆ ਆ। ਇਸ ਲਈ ਅਸੀਂ ਜੇ ਸਾਹਿਬ ਹੁਣੀ ਵੋਟ ਮੰਗਦੇ, ਆਪਣੇ ਕੰਮ ਨੂੰ ਵੋਟ ਮੰਗਦੇ, ਵੋਟਾਂ ਪਾਈਆਂ ਆ, ਕੰਮ ਵੀ ਕੀਤੇ ਹੋ ਆ।
ਸੋ ਇੱਕ ਵਾਰ ਫਿਰ ਡੋਰ ਟੂ ਡੋਰ ਪ੍ਰਚਾਰ ਹੋ ਰਿਹਾ, ਕਾਫੀ ਕੰਮ ਗਿਣਾਏ ਹੈਗੇ ਤੁਸੀਂ।
ਹਾਂਜੀ ਹਾਂਜੀ
ਕੀ ਕੀ ਲੱਗਦਾ ਹੈ ਕਿ ਜਿਹੜੇ ਆਉਣ ਵਾਲੇ ਔਰ ਜਿਹੜੀ ਬਾਕੀ ਕਮੀਆਂ ਹੈਗੀਆਂ?
ਹਾਂਜੀ, ਬਾਕੀ ਕਮੀ ਸਾਡੀ ਬਹੁਤੀ ਵੱਡੀ ਤਾਰਾਂ ਦੀ ਆ।
ਕਿਹੜੀ ਤਾਰਾਂ ਜੀ?
ਸਾਡੀਆਂ ਤਾਰਾਂ ਚੁਕਵਾਉਣੀਆਂ ਚਾਹੀਦੀਆਂ।
ਸਟਰੀਟ ਲਾਈਟਾਂ, ਓ ਸੌਰੀ, ਸਿਟੀ ਲਗਾ।
ਸਾਡੇ ਨਿਆਣਿਆਂ ਨੂੰ ਬਹੁਤ ਵਾਰੀ ਕਰੰਟ ਪੈ ਚੁੱਕਾ ਆ, ਮਸੀਂ ਬਚੇ ਆ।
ਨਿਊਜ਼ ਦਾ ਹੈਡਿੰਗ ਪੜ੍ਹ ਤੁਸੀਂ ਵੀ ਹੈਰਾਨ ਹੁੰਦੇ ਹੋਵੋਗੇ ਕਿ ਆਖਿਰ ਕੌਣ ਹੈ ਇਹ ਸੀਮਾ ਰਾਣੀ। ਸੋ ਦੱਸ ਦਈਏ ਕਿ ਇੱਕੀ ਦਸੰਬਰ ਨੂੰ ਹੋਣ ਜਾ ਰਹੀਆਂ ਨਿਗਮ ਚੋਣਾਂ ਨੂੰ ਲੈ ਕੇ ਫਗਵਾੜਾ ਦੇ ਵਾਰਡ ਨੰਬਰ ਤਰਤਾਲੀ ਤੋਂ ਭਾਜਪਾ ਦੀ ਉਮੀਦਵਾਰ ਹੈ ਸੀਮਾ ਰਾਣੀ, ਜਿਨ੍ਹਾਂ ਦਾ ਚੋਣ ਨਿਸ਼ਾਨ ਹੈ ਕਮਲ ਦਾ ਫੁੱਲ। ਹੋਰ ਦੱਸ ਦਈਏ ਕਿ ਅੱਜ ਵਾਰਡ ਨੰਬਰ ਤਰਤਾਲੀ ਅਧੀਨ ਆਉਂਦੀ ਝਾਪੜ ਕਲੋਨੀ ਅਤੇ ਗੋਬਿੰਦਪੁਰਾ ਇਲਾਕੇ ਵਿੱਚ ਇਹਨਾਂ ਦੀ ਪੂਰੀ ਟੀਮ ਵੱਲੋਂ ਡੋਰ ਟੂ ਡੋਰ ਚੋਣ ਪ੍ਰਚਾਰ ਕੀਤਾ ਗਿਆ, ਜਿਸ ਮੌਕੇ ਅਨੀਤਾ ਸੋਮ ਪ੍ਰਕਾਸ਼ ਵੀ ਵਿਸ਼ੇਸ਼ ਤੌਰ ਤੇ ਪੁੱਜੇ ਤੇ ਉੱਥੋਂ ਦੇ ਵੋਟਰਾਂ ਨਾਲ ਰਾਬਤਾ ਕਾਇਮ ਕੀਤਾ, ਜਿਸ ਮੌਕੇ ਉੱਥੋਂ ਦੇ ਲੋਕਾਂ ਨੇ ਵੀ ਆਪਣਾ ਰੁਝਾਨ ਦਿਖਾਇਆ ਤੇ ਆਪਣੀਆਂ ਮੁਸ਼ਕਲਾਂ ਵੀ ਦੱਸੀਆਂ। ਦੇਖੋ ਪੂਰੀ ਖਬਰ ਇਸ ਵੀਡੀਓ ਦੇ ਅੰਦਰ। ਤੁਸੀਂ ਦੇਖ ਰਹੇ ਹੋ AAYEENA TV ਤੋਂ ਹਰੀਸ਼ ਭੰਡਾਰੀ ਦੀ ਰਿਪੋਰਟ। ਮੈਂ ਵਾਰਡ ਨੰਬਰ ਤਰਤਾਲੀ ਤੋਂ ਜਿਹੜੇ ਉਮੀਦਵਾਰ ਹੈਗੇ ਸੀਮਾ ਰਾਣੀ, ਤੁਸੀਂ ਉਹਨਾਂ ਦੀ ਅ, ਜਿਹੜੀ ਹੱਕ ਵਿੱਚ ਚੋਣ ਪ੍ਰਚਾਰ ਕਰ ਰਹੇ ਹੋ ਡੋਰ ਟੂ ਡੋਰ, ਕਾਫੀ ਜਦੋਜਹਿਦ ਹੈ, ਕਾਫੀ ਅੱਡੀ ਚੋਟੀ ਦਾ ਮੁਕਾਬਲਾ ਹੈ, ਕੀ ਖਿਆਲ ਹੈ?
ਵਾਰਡ ਨੰਬਰ ਤਰਤਾਲੀ ਦੇ ਵਿੱਚ ਸੀਮਾ ਰਾਣੀ ਸਾਡੇ ਕੈਂਡੀਡੇਟ ਹੈ ਔਰ ਵਾਰਡ ਦੇ ਵਿੱਚ ਸੋਮ ਪ੍ਰਕਾਸ਼ ਜੀ ਨੇ ਬਹੁਤ ਡਿਵੈਲਪਮੈਂਟ ਕਰਾਈ ਪਈ ਆ ਬਸੰਤ ਨਗਰ ਦੇ ਵਿੱਚ।
ਜੀ।
ਉਹ ਤੁਸੀਂ ਦੇਖਿਆ ਵੀ ਭਾਵੇਂ ਦੂਜੀਆਂ ਪਾਰਟੀਆਂ ਦੇ ਨਾਲ ਵੀ ਲੇਡੀਜ਼ ਤੁਰੀਆਂ ਆਈਆਂ, ਉਹਨਾਂ ਨੂੰ ਵੀ ਪਤਾ ਕਿ ਜੇ ਜੋ ਵਿਕਾਸ ਕੀਤਾ ਆ ਉਹ ਸੋਮ ਪ੍ਰਕਾਸ਼ ਜੀ ਨੇ ਕੀਤਾ ਆਪਣੇ ਟਾਈਮ ਤੇ, ਉਸ ਤੋਂ ਬਾਅਦ ਕਿਸੇ ਵੀ ਪਾਰਟੀ ਨੇ ਕੋਈ ਕੰਮ ਨਹੀਂ ਕੀਤਾ। ਸੋ ਸਾਨੂੰ ਹਮੇਸ਼ਾ ਹੀ ਵਿਕਾਸ ਦੇ ਨਾਂ ਤੇ ਵੋਟਾਂ ਪੈਂਦੀਆਂ ਆ ਔਰ ਅਸੀਂ ਮੰਗੀ ਦੀਆਂ ਵੀ ਇਸੇ ਕਰਕੇ ਆ ਕਿ ਇਹ ਜਿਹੜਾ ਕੰਮ ਹੈ ਸੋਮ ਪ੍ਰਕਾਸ਼ ਜੀ ਨੇ ਕਰਾਏ ਵੀ ਆ। ਜਿੱਥੇ ਆਪਾਂ ਖੜ੍ਹੇ ਆ, ਇਹ ਸਾਰੀਆਂ ਗਲੀਆਂ ਸੋਮ ਪ੍ਰਕਾਸ਼ ਜੀ ਨੇ ਬਣਾ ਕੇ ਦਿੱਤੀਆਂ ਸੀ, ਸੀਵਰੇਜ ਪਵਾਏ ਸੀ ਇੱਥੇ, ਇਹਨਾਂ ਨੂੰ ਲਾਈਟਾਂ, ਸਾਰੇ ਕੰਮ ਕੀਤੇ ਵੇ ਆ। ਤੁਸੀਂ ਵਾਰਡ ਵਾਲਿਆਂ ਨੂੰ ਪੁੱਛ ਸਕਦੇ ਹੋ। ਔਰ ਇਹਨਾਂ ਨੇ ਉਸੇ ਵਿਕਾਸ ਦੇ ਨਾਂ ਤੇ ਹੀ ਫੇਰ ਵੋਟਾਂ ਪਾਣੀਆਂ।
ਜੀ।
ਜਿਹੜੇ ਕੰਮ ਰੁਕੇ ਹੋਏ ਆ, ਅੱਠ ਸਾਲ ਹੋ ਚੱਲੇ ਆ ਕੰਮ ਰੁਕਿਆਂ ਨੂੰ, ਉਹਨਾਂ ਨੂੰ।
ਜੀ। ਜੀ। ਕੁਝ ਮੁੱਖ ਕੰਮ ਅ, ਧਿਆਨ ਵਿੱਚ ਲਿਆਂਦੇ, ਕਿਹੜੇ ਕਿਹੜੇ ਕੰਮ ਰੁਕੇ ਹੋਏ ਹੈਗੇ ਔਰ ਅ, ਜਿੱਤ ਹਾਸਲ ਕਰਨ ਤੋਂ ਬਾਅਦ ਅ, ਕਿਸ ਤਰ੍ਹਾਂ ਦਾ ਧਿਆਨ ਦਿੱਤਾ ਜਾਏਗਾ ਉਸ ਵੱਲ?
ਦੇਖੋ, ਸਾਨੂੰ ਕਦੀ ਵੀ ਪਬਲਿਕ ਨੂੰ ਦੱਸਣ ਦੀ ਲੋੜ ਨਹੀਂ ਪਈ ਕਿ ਅਸੀਂ ਕੀ ਕਰਨਾ ਹੈ। ਇਹਨਾਂ ਨੂੰ ਸਾਡੇ ਤੇ ਵਿਸ਼ਵਾਸ ਹੈ ਕਿ ਜਦੋਂ ਵੀ ਇਹ ਆਉਂਦੇ ਆ, ਹੁਣ ਸਾਡੀ ਕਾਰਪੋਰੇਸ਼ਨ ਬਣੂਗੀ ਔਰ ਫਿਰ ਅਸੀਂ ਦੁਬਾਰਾ ਡਿਵੈਲਪਮੈਂਟ ਦੇ ਜਿਹੜੇ ਕੰਮ ਹੈ ਰਹਿੰਦੇ ਇਹਨਾਂ ਦੇ, ਉਹਨਾਂ ਨੂੰ ਤੇਜ਼ੀ ਦੇ ਨਾਲ ਕਰਾਂਗੇ, ਕਿਉਂਕਿ ਜਿਹੜੇ ਬੁਰਾ ਕੰਮ ਰੁਕੇ ਉਹ ਬਹੁਤ ਸਾਲਾਂ ਤੋਂ ਰੁਕੇ ਹੋ ਆ।
ਜੀ।
ਨਾ ਪਹਿਲਾਂ ਕਾਂਗਰਸ ਨੇ ਕੀਤੇ, ਨਾ ਹੁਣ ਤਿੰਨ ਸਾਲਾਂ ਤੋਂ ਸਰਕਾਰ ਆ ਗਈ, ਇਹਨਾਂ ਨੇ ਕੁਝ ਕੀਤਾ। ਇਹ ਤੁਸੀਂ ਮੁਹੱਲੇ ਵਾਲਿਆਂ ਨੂੰ ਵੀ ਪੁੱਛ ਸਕਦੇ ਕਿ ਕੋਈ ਡਿਵੈਲਪਮੈਂਟ ਉਸ ਤੋਂ ਬਾਅਦ ਹੋਈ ਹੈ, ਕੋਈ ਚੀਜ਼ ਨਵੀਂ ਆਈ ਹੈ ਇਹਨਾਂ ਦੇ?
ਜੀ।
ਬਲਕਿ ਜੇ ਲਾਈਟਾਂ ਬੰਦ ਆ ਤਾਂ ਬੰਦ ਪਈਆਂ, ਹਨੇਰੇ 'ਚ ਰਹਿ ਲੂਗੇ, ਪਰ ਕੰਮ ਕੋਈ ਨਹੀਂ ਹੁੰਦਾ ਹੈ।
ਜੀ।
ਸੋ ਹੁਣ ਅਸੀਂ ਕਾਰਪੋਰੇਸ਼ਨ ਬੀਜੇਪੀ ਦੀ ਬਣਾ ਕੇ ਹੋਰ ਵਿਕਾਸ ਦੇ ਕੰਮਾਂ 'ਚ ਤੇਜ਼ੀ ਲਿਆਵਾਂਗੇ। ਕੰਮ ਕੀਤਾ ਹੈ, ਕੰਮ ਹੀ ਕਰਾਂਗੇ, ਇਹੀ ਸਾਡਾ ਮਕਸਦ ਹੈ। ਔਰ ਇਹ ਇਹੀ ਆਪਣੇ ਕੈਂਡੀਡੇਟਾਂ ਨੂੰ ਵੀ ਕਿਹਾ ਹੈ ਕਿ ਇਹੀ ਵਾਅਦੇ ਕਰੋ ਕਿ ਅਸੀਂ ਕੰਮ ਕਰਨ।
ਸੁਰੇਸ਼ ਕੁਮਾਰ ਜੀ।
ਜੀ, ਸੋ ਤੁਸੀਂ ਕੀ ਕਹਿਣਾ ਚਾਹੁੰਦੇ?
ਅਸੀਂ ਵੀ ਸਟਰੀਟ ਲਾਈਟਾਂ ਵਾਸਤੇ, ਸੌਰੀ, ਆਪਣੇ ਜਿਹੜੇ ਘਰ ਦੇ ਉੱਪਰੋਂ ਲਾਈਟਾਂ ਜਾ ਰਹੀਆਂ, ਹਾਈ ਪਾਵਰ ਦੀਆਂ ਤਾਰਾਂ,
ਹਾਈ ਪਾਵਰ ਤਾਰਾਂ।
ਸਾਨੂੰ ਜ਼ਿਆਦਾ ਕਰਕੇ ਇਹੀ ਤੰਗੀ ਆ ਬਸ।
ਉਹਨਾਂ ਵਾਸਤੇ ਹੈ ਜੀ।
ਜੀ।
ਸਾਨੂੰ ਕਿਸੇ ਵੀ ਪਾਰਟੀ ਨੇ ਕੋਈ ਸਹਿਯੋਗ ਨਹੀਂ ਦਿੱਤਾ।
ਜੀ।
ਜੋ ਮੈਡਮ ਜੀ ਨੇ ਕਰਤਾ, ਸਰ ਜੀ ਨੇ ਕਰਤਾ, ਬਸ ਉਹੀ ਕਰਤਾ ਬਸ, ਹੋਰ ਕਿਸੇ ਨੇ ਕੁਝ ਨਹੀਂ ਕੀਤਾ ਜੀ।
ਹੋਰ ਕਹਾਂ ਕੋਈ ਸਟੈਪ ਚੱਕਿਆ ਹੀ ਨਹੀਂ ਕਿਸੇ ਨੇ।
ਹਾਂਜੀ।
ਸੋ ਕੀ ਉਮੀਦ ਕੀਤੀ ਜਾ ਸਕਦੀ ਹੈ ਆਉਣ ਵਾਲੇ ਸਮੇਂ 'ਚ ਜੇਕਰ ਜਿੱਤ ਹਾਸਲ ਹੁੰਦੀ ਹੈ ਤਾਂ ਫਿਰ?
ਸਰ ਜੀ ਸਰ ਕਰਨ ਕਰਨਗੇ, ਮੈਡਮ ਸਰ ਕਰ ਕਰਨਗੇ।
ਹਾਂ, ਇਹਨਾਂ ਤੇ ਸਾਡੀਆਂ ਆਸਾਂ ਆ, ਬਸ ਇਹਨਾਂ
ਬਸ ਇਹਨਾਂ ਤੇ ਹੀ ਆਸ ਆ ਜੀ। ਹਾਂਜੀ
ਕੁਛ ਕੋਈ ਕੁਛ ਹੋਰ ਸਮੱਸਿਆਵਾਂ ਵੀ ਹੈਗੀਆਂ ਜੀ ਕੁਛ?
ਤੇ ਜਾਂਦੇ ਆ।
ਹਾਂਜੀ ਹਾਂਜੀ ਮੇਨ ਇਹੀ ਪ੍ਰੋਬਲਮ ਆ ਬਸ।
ਤੁਸੀਂ ਆਂਟੀ ਕੁਛ ਹੋਰ ਕਹਿਣਾ ਚਾਹੁੰਦੇ ਹੋ?
ਹਾਂਜੀ। ਬਸ ਜੀ ਇਹੀ ਆ, ਤਾਰਾਂ ਚਕਾ ਦੇਣ ਸਾਡਾ ਉੱਥੇ, ਜੇ ਫਰਜ਼ ਕੀਤਾ ਦਾ ਕੋਈ ਜਾਂ ਜੇ ਘਰ ਬਣਵਾ ਦੇਣ ਕੋਈ, ਇੱਦਾਂ ਦਾ ਕਰ ਦੇਣ ਮਾੜਾ ਮੋਟਾ।
ਤੁਸੀਂ ਕੁਛ ਹੋਰ ਕਹਿਣਾ ਚਾਹੁੰਦੇ?
ਹਾਂਜੀ।
ਸਾਨੂੰ ਇਹੀ ਤੰਗੀਆਂ, ਸਾਨੂੰ ਹੋਰ ਕੋਈ ਤੰਗੀ ਨਹੀਂ, ਸਾਨੂੰ ਇਹਨਾਂ ਨੇ ਸਾਰਾ ਕੁਝ ਕਰਵਾ ਦਿੱਤਾ।
ਹਾਂਜੀ।
ਲੋਕਾਂ ਨੂੰ ਲੁੱਟਦੇ ਸੀ, ਲੋਕਾਂ ਨੂੰ ਮਾਰਦੇ ਸੀ। ਇੱਥੇ ਇੱਕ ਬਿਲਡਿੰਗ ਢਹਿ ਗਈ ਸੀ, ਬੱਚੇ ਥੱਲੇ ਆ ਗਏ ਸੀਗੇ। ਸਭ ਤੋਂ ਪਹਿਲਾਂ ਸਾਹਿਬ ਤੇ ਮੈਡਮ ਇੱਥੇ ਆਏ ਸੀ, ਉਹਨੇ ਆ ਕੇ ਸਾਰਾ ਕੁਝ ਕੀਤਾ, ਹੈਲਪ ਵੀ ਕੀਤੀ। ਇੱਥੇ ਹੋਰ ਕਿਸੇ ਕੰਮ ਦੀ ਕੋਈ ਪ੍ਰੋਬਲਮ ਨਹੀਂ, ਸਾਰੇ ਕੰਮ ਸਾਹਿਬ ਨੇ ਕਰਾਏ ਆ। ਮੁੜ ਕੇ ਸਰਕਾਰਾਂ ਆਈਆਂ, ਕਿਸੇ ਨੇ ਇੱਕ ਰੁਪਈਆ ਨਹੀਂ ਲਾਇਆ, ਕੋਈ ਇੱਧਰ ਆ ਕੇ ਵੜਿਆ ਤੱਕ ਨਹੀਂ ਗਾ ਵੀ ਅਸੀਂ ਇਹਨੂੰ ਦੇਖੀਏ।
ਸਰ
ਸਿਰਫ ਸਾਹਿਬ ਤੇ ਮੈਡਮ, ਕਿਸੇ ਦੇ ਦੁੱਖ ਸੁੱਖ ਦੇ ਵਿੱਚ ਕੋਈ ਸ਼ਾਮਲ ਨਹੀਂ ਹੋਇਆ।
ਤੁਸੀਂ ਇੱਥੇ ਕਿੰਨੇ ਚਿਰ ਤੋਂ ਰਹਿ ਰਹੇ
ਕਿਉਂ ਨਹੀਂ ਜੀ, ਮੈਂ ਤੇ ਆ ਸਾਡਾ ਮੋਹਲਾ ਮਹੱਲਾ ਹੈ ਜੀ,
ਨਾਲ ਗੋਬਿੰਦਪੁਰਾ
ਜੀ? ਜੀ।
ਅਸੀਂ ਗੋਬਿੰਦਪੁਰਾ ਆ, ਅਸੀਂ ਤਾਂ ਤੀਹ ਸਾਲ ਤੋਂ ਪੈਂਤੀ ਸਾਲ ਤੋਂ ਉੱਥੇ ਰਹਿੰਦੇ ਆ।
ਮੈਡਮ ਹੋਣਾ ਦੇ ਨਾਲ
ਜੀ।
ਸਾਨੂੰ ਵੀ ਗੋਬਿੰਦਪੁਰੇ ਗੰਦ ਚੋਂ ਬਾਹਰ ਕੱਢਿਆ। ਸਾਡੇ ਤਾਂ ਘਰ ਕੋਈ ਪ੍ਰਾਹੁਣਾ ਨਹੀਂ ਸੀ ਆਉਂਦਾ ਹੁੰਦਾ, ਕਹਿੰਦੇ ਗੋਬਿੰਦਪੁਰੇ ਜਾਣਾ, ਗੰਦਪੁਰਾ ਆ।
ਗੋਡੇ ਗੋਡੇ ਪਾਣੀ ਖੜਾ ਹੁੰਦਾ ਸੀ।
ਜੀ।
ਅੱਜ ਉਸ ਨੂੰ ਸਵਰਗ ਬਣਾਇਆ ਆ। ਇਸ ਲਈ ਅਸੀਂ ਜੇ ਸਾਹਿਬ ਹੁਣੀ ਵੋਟ ਮੰਗਦੇ, ਆਪਣੇ ਕੰਮ ਨੂੰ ਵੋਟ ਮੰਗਦੇ, ਵੋਟਾਂ ਪਾਈਆਂ ਆ, ਕੰਮ ਵੀ ਕੀਤੇ ਹੋ ਆ।
ਜੀ।
ਹਾਂਜੀ ਹਾਂਜੀ।
ਹਾਂਜੀ।
ਸੋ ਸਾਥੀਓ, ਤਸਵੀਰਾਂ ਝੱਪ ਕਲੋਨੀ ਫਗਵਾੜਾ ਦੀਆਂ, ਅੱਗੇ ਗੱਲਬਾਤ ਕਰਾਂਗੇ।
ਸੋਮ ਪ੍ਰਕਾਸ਼, ਮੈਂ ਤਾਂ ਕਹਿੰਦੀ ਹਾਂ। ਹਾਂਜੀ, ਸਾਡਾ ਸਾਹਿਬ ਸਾ- ਅਸੀਂ ਸੋਮ ਪ੍ਰਕਾਸ਼ ਸਾਹਿਬ ਦਾ ਨਾਂ ਨਹੀਂ ਮੈਂ ਬਹੁਤ ਘੱਟ ਲੈਂਦੀ ਆ, ਕਿਉਂਕਿ ਅਸੀਂ ਉਹਨਾਂ ਦੀ ਬਹੁਤ ਰਿਸਪੈਕਟ ਕਰਦੇ ਆ
ਸੋਮ ਪ੍ਰਕਾਸ਼ ਸਰ ਜੀ।
ਜੀ ਬਿਲਕੁਲ।
ਤੇ ਉਹਨਾਂ ਨੇ ਬਹੁਤ ਕੰਮ ਕੀਤੇ ਆ। ਤੁਹਾਨੂੰ ਦੱਸੀਏ, ਸਾਡੀ ਕਲੋਨੀ ਦੇ ਵਿੱਚ ਜਦੋਂ ਆਏ ਹਨਾ, ਕੱਲੀ ਕੱਲੀ ਗਲੀ ਦੇ ਵਿੱਚ ਇੱਟਾਂ ਸੀ, ਪਾਣੀ ਦਾ ਕੋਈ ਨਿਕਾਸ ਨਹੀਂ ਸੀ। ਜੇ ਅੱਧੀ ਰਾਤ ਨੂੰ ਵੀ ਚੱਲ ਜਾਣਾ, ਕਹਿਣਾ ਸਾਹਿਬ ਜੀ ਆਹ ਕੰਮ ਕਰੋ, ਤੇ ਸਾਹਿਬ ਨੇ ਕਦੀ ਸਾਨੂੰ ਜਵਾਬ ਨਹੀਂ ਦਿੱਤਾ ਸੀ। ਆ ਆ ਲੋਕਾਂ ਨੂੰ ਤੇ ਇੱਕ ਇੱਕ ਜਿੰਮ ਦਿੱਤੀ, ਸਾਡੇ ਪਿੰਡਾਂ ਨੂੰ ਦੋ ਦੋ ਜਿੰਮਾਂ ਲੈ ਕੇ ਦਿੱਤੀਆਂ ਜੀ। ਤੁਸੀਂ ਦੱਸੋ, ਕੋਈ ਕੰਮ ਐਸਾ ਹੈ ਨਹੀਂ ਸੀ ਜਿਹੜਾ ਸਾਹਿਬ ਨੇ ਪਿੱਛੋਂ ਸਾਡੀ ਕਿਸੇ ਨੇ ਬਾਂਹ ਹੀ ਨਹੀਂ ਫੜੀ।
ਜੀ। ਜੀ।
ਕਿਸੇ ਨੇ ਬਾਂਹ ਨਹੀਂ ਫੜੀ ਵੀ ਅਸੀਂ ਆਹ ਕਰੀਏ, ਅਸੀਂ ਆਹ ਕਰੀਏ। ਲਓ ਤਾਂ ਇਹ ਝਾਫਰ ਕਲੋਨੀ ਆ, ਗੋਬਿੰਦਪੁਰਾ, ਕੋਈ ਸਾਡੇ ਸਾਹਿਬ ਸੋਮ ਪ੍ਰਕਾਸ਼ ਤੋਂ ਇਲਾਵਾ, ਮੈਡਮ ਤੋਂ ਇਲਾਵਾ ਸਾਡੇ ਕੋਈ ਵੜਿਆ ਹੀ ਨਹੀਂ। ਸਾਨੂੰ ਕਿਸੇ ਨੇ ਪੁੱਛਿਆ ਹੀ ਨਹੀਂ ਤੁਹਾਨੂੰ ਕੀ ਚਾਹੀਦਾ, ਕੀ ਨਹੀਂ ਚਾਹੀਦਾ।
ਉਹ ਤਾਂ ਹੁਣ ਵੀ ਨਹੀਂ ਪੁੱਛਦੇ ਜੀ, ਉਹ ਤਾਂ ਹੁਣ ਵੀ ਨਹੀਂ ਪੁੱਛਦੇ।
ਜੀ।
ਸਿਰਫ ਮੈਡਮ ਤੋਂ, ਸਰ ਤੋਂ ਸਿਵਾਏ ਹੋਰ ਕੋਈ ਨਹੀਂ ਪੁੱਛਦਾ ਜੀ।
ਜੀ, ਤੇ ਮੌਜੂਦਾ ਝੱਪ ਕਲੋਨੀ ਵਿਖੇ, ਜਿੱਥੇ ਕਿ ਡੋਰ ਟੂ ਡੋਰ ਪ੍ਰਚਾਰ ਕੀਤਾ ਜਾ ਰਿਹਾ। ਮੈਮ, ਆਪਣਾ ਆਂਟੀ ਕੀ ਨਾਮ ਹੈਗਾ?
ਹਾਂਜੀ।
ਕੀ ਨਾਮ ਆਪਣਾ ਆਂਟੀ?
ਮੇਰਾ ਸੁਲਿੰਦਰ ਕੌਰ।
ਤੁਸੀਂ ਕੀ ਕਹਿਣਾ ਚਾਹੁੰਦੇ, ਕਿ ਕਿਸ ਕਿਸ ਤਰ੍ਹਾਂ ਦੇ ਵਿਕਾਸ ਹੋਏ?
ਅਸੀਂ ਜੀ ਇਹ ਕਹਿਣਾ ਚਾਹੁੰਦੇ ਆ, ਸਾਨੂੰ ਕੋਈ ਪੁੱਛਦਾ ਨਹੀਂ ਸੀ ਮੁਹੱਲੇ ਦੇ ਵਿੱਚ, ਨਾ ਕੋਈ ਬਾਹਰਲਾ ਪੁੱਛਦਾ ਸੀ।
ਜੀ।
ਸਾਡੇ ਹੁਣ ਇਹ ਬਣੇ, ਇਹਨਾਂ ਨੇ ਸਾਡੇ ਸਾਰੇ ਲਾਈਟਾਂ ਵੀ ਲਵਾਈਆਂ, ਸੜਕਾਂ ਵੀ ਬਣਵਾਈਆਂ, ਪੈਪ ਵੀ ਟੋਇਲਟਾਂ ਦੇ ਪਵਾਏ ਆ। ਸਾਡਾ ਸਾਰਾ ਕੰਮ, ਸਾਨੂੰ ਗੰਦ ਦੇ ਵਿੱਚੋਂ ਇਹਨਾਂ ਨੇ ਕੱਢ ਦਿੱਤਾ।
ਸੋ ਇੱਕ ਵਾਰ ਫਿਰ ਡੋਰ ਟੂ ਡੋਰ ਪ੍ਰਚਾਰ ਹੋ ਰਿਹਾ, ਕਾਫੀ ਕੰਮ ਗਿਣਾਏ ਹੈਗੇ ਤੁਸੀਂ।
ਹਾਂਜੀ ਹਾਂਜੀ।
ਕੀ- ਕੀ ਲੱਗਦਾ ਹੈ ਕਿ ਜਿਹੜੇ ਆਉਣ ਵਾਲੇ ਔਰ ਜਿਹੜੀ ਬਾਕੀ ਕਮੀਆਂ ਹੈਗੀਆਂ?
ਹਾਂਜੀ, ਬਾਕੀ ਕਮੀ ਸਾਡੀ ਬਹੁਤੀ ਵੱਡੀ ਤਾਰਾਂ ਦੀ ਆ।
ਕਿਹੜੀ ਤਾਰਾਂ ਜੀ?
ਸਾਡੀਆਂ ਤਾਰਾਂ ਚੁਕਵਾਉਣੀਆਂ ਚਾਹੀਦੀਆਂ। ਸਾਡੇ ਨਿਆਣਿਆਂ ਨੂੰ ਬਹੁਤ ਵਾਰੀ ਕਰੰਟ ਪੈ ਚੁੱਕਾ ਆ, ਮਸੀਂ ਬਚੇ ਆ।
ਓ ਸੌਰੀ, ਸਿੱਟ ਲਗਾ।
ਇਹਦੇ ਉੱਤੇ ਨਾ ਅਸੀਂ ਕੋਈ ਕੱਪੜਾ ਪਾ ਸਕਦੇ ਆ, ਅਸੀਂ ਨਾ ਚੜ੍ਹ ਸਕਦੇ ਆ, ਨਾ ਉੱਤੇ ਕੋਈ ਬਾਲਣ ਗੋਟਾ। ਅਸੀਂ ਗੁਆਂਢ ਦੇ ਨਿਆਣੇ ਵੀ ਨਹੀਂ ਚੜ੍ਹਨ ਦਿੰਦੇ।
ਜੀ, ਸੋ ਸੋ ਮੈਮ ਨਾਲ ਹੁਣੇ ਇਸ ਬਾਬਤ ਗੱਲ ਹੋਈ ਸੀ, ਉਹਨਾਂ ਕਿਹਾ ਸੀ ਤਾਰਾਂ ਦੀ ਜਿਹੜੀ ਖਾਸ ਤੌਰ ਧਿਆਨ ਦਿੰਦੇ ਆ, ਇਹਦਾ ਬਜਟ ਕਾਫੀ ਜ਼ਿਆਦਾ ਹੁੰਦਾ ਹੈਗਾ ਔਰ ਇਹ ਵੀ ਆਵਾਜ਼ ਉਠਾਈ ਜਾਏਗੀ।
ਸਾਨੂੰ ਇੰਨੀ ਤੰਗੀ ਆ। ਹਾਂਜੀ, ਸਾਡੀ ਹਾਂਜੀ ਹਾਂਜੀ ਹਾਂਜੀ, ਬਹੁਤ ਜ਼ਿਆਦਾ। ਹਾਂਜੀ, ਅੱਗੇ ਜੀ ਅਸੀਂ ਇਹਨਾਂ ਨੂੰ ਮਿੰਨਤਾਂ ਤਰਲੇ ਕਰਦੇ ਆ, ਇਹਨਾਂ ਅੱਗੇ ਅਰਦਾਸਾਂ ਕਰਦੇ ਆ ਵੀ ਤੁਸੀਂ ਕੱਢ ਦਿਓ। ਬਸ ਇਹੀ ਗੱਲ ਸਾਡੀ ਹੁਣ ਹੈਗੀ।